Chardikla Punjab News ਤੇ ਇਸ ਵੇਲੇ ਦੀ ਖਬਰ ਤੋਂ ਸ਼੍ਰੀ ਸਨਾਤਨ ਜਾਗਰਨ ਮੰਚ ਵੱਲੋਂ ਸ਼ਹਿਰ ਵਿੱਚ ਤੇਈ ਅਪ੍ਰੈਲ ਨੂੰ ਕੱਦਾਨ ਵਾਲੀ ਮੰਡੀ ਤੋਂ ਸ਼ਾਮ ਤਿੰਨ ਵਜੇ ਸਜਾਈ ਜਾ ਰਹੀ ਸ਼੍ਰੀ ਹਨੁਮਾਨ ਜਨਮ ਉਤਸਵ ਦੀ ਸ਼ੋਭਾ ਯਾਤਰਾ ਦੀਆਂ ਤਮਾਮ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਮੰਚ ਦੇ ਪ੍ਰਧਾਨ ਪਵਨ ਸ਼ਰਮਾ ਅਤੇ ਚੇਅਰਮੈਨ ਰਵੀ ਮਹਾਜਨ ਨੇ ਦੱਸਿਆ ਕਿ ਸ਼ੋਭਾ ਯਾਤਰਾ ਵਿੱਚ ਸਹਿਯੋਗ ਕਰਨ ਵਾਲੀਆਂ ਸੰਸਥਾਵਾਂ ਦੀ ਇੱਕ ਬੈਠਕ ਹਨੂਮਾਨ ਚੌਂਕ ਵਿਖੇ ਕੀਤੀ ਗਈ, ਜਿਸ ਵਿੱਚ ਸ਼ੋਭਾ ਯਾਤਰਾ ਵਿੱਚ ਅਨੁਸ਼ਾਸਨ ਬਣਾਈ ਰੱਖਣ ਲਈ ਸੰਸਥਾਵਾਂ ਦੇ ਆਗੂਆਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਅਤੇ ਉਹਨਾਂ ਦੇ ਸੁਝਾਅ ਵੀ ਲਏ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੀ ਪਹਿਲਾਂ ਤਾਂ ਸਭ ਨੂੰ ਅੱਜ ਰਾਮਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਅੱਜ ਜਿਹੜੀ ਸਾਡੀ ਮੀਟਿੰਗ ਹੈ, ਲਗਾਤਾਰ ਅੱਗੇ ਵੀ ਮੀਟਿੰਗਾਂ ਚੱਲ ਰਹੀਆਂ ਤੇ ਸਾਡੇ ਸਾਰੇ ਮੈਂਬਰ ਪਿੰਡਾਂ 'ਚ ਹਰ ਜਗ੍ਹਾ ਜਾ ਕੇ ਹਰ ਇੱਕ ਨੂੰ ਸਾਡੀ ਆਉਣ ਵਾਲੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਤੇਈ ਅਪ੍ਰੈਲ ਨੂੰ ਦਿਨ ਮੰਗਲਵਾਰ ਹਨੂੰਮਾਨ ਜੀ ਦੇ ਜਨਮ ਦਿਵਸ 'ਤੇ ਆਪਾਂ ਮਨਾ ਰਹੇ ਹਾਂ। ਤੇ ਉਹ ਸ਼ੋਭਾ ਯਾਤਰਾ ਬਾਰੇ ਆਪਾਂ ਡੇ ਬਾਈ ਡੇ ਮੀਟਿੰਗਾਂ ਵੀ ਚੱਲ ਰਹੀਆਂ, ਸਾਰਾ ਉਹਦਾ ਮੁਕੰਮਲ ਆਪਾਂ ਤਿਆਰੀ ਵੀ ਕਰ ਲਈ ਹੈ। ਤੇ ਅਗਾਂਹ ਵੀ ਆਪਾਂ ਐਸੀ ਹੁਣ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੇਈ ਅਪ੍ਰੈਲ ਨੂੰ ਦਿਨ ਮੰਗਲਵਾਰ ਤੁਸੀਂ ਸਭ ਵੱਧ ਤੋਂ ਵੱਧ ਇਹਦੇ 'ਚ ਸ਼ੋਭਾ ਯਾਤਰਾ 'ਚ ਹਿੱਸਾ ਦਿਓ ਤੇ ਆਪਣਾ ਆਸ਼ੀਰਵਾਦ ਲੀਜੀਏ। ਕ੍ਰਿਸ਼ਨਾ ਮੰਦਰ ਤੋਂ ਹੀ ਸ਼ੁਰੂ ਹੋਣੀ ਹੈ ਜੀ ਤੇ ਸਭ ਸ਼੍ਰੀ ਰਾਮ ਜੀ ਦਾ ਤੇ ਹਨੂੰਮਾਨ ਜੀ ਦਾ ਆ ਕੇ ਆਸ਼ੀਰਵਾਦ ਲਓ। ਤਿੰਨ ਵਜੇ ਜੀ ਸ਼ੁਰੂ ਹੋਣੀ ਹੈ ਜੀ ਕ੍ਰਿਸ਼ਨਾ ਮੰਦਰ ਤੋਂ ਤੇ ਸ਼ਹਿਰ ਦਾ ਆਪਾਂ ਪ- ਪਰਿਕਰਮਾ ਕਰਕੇ ਤੇ ਛੇ ਸਾਢੇ ਛੇ ਵਜੇ ਲਾਗੇ ਸਾਡਾ ਹੈ ਕਿ ਆਪਾਂ ਫਿਰ ਇਹਨੂੰ ਫਿਨਿਸ਼ ਕਰਨਾ ਉੱਥੇ।
ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ। ਔਰ ਅੱਜ ਸਾਰੇ ਹੀ ਸ਼ਹਿਰ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਰਾਮਨੌਮੀ ਦੀ ਬਹੁਤ ਬਹੁਤ ਵਧਾਈ। ਅੱਜ ਜਿਹੜੀ ਸ਼ੋਭ ਅੱਜ ਦਾ ਜਿਹੜਾ ਇੱਕ ਮੀਟਿੰਗ ਰੱਖਣ ਦਾ ਮੁੱਖ ਉਦੇਸ਼ ਸੀਗਾ ਵੀ ਜਿਹੜੀ ਤੇਈ ਅਪ੍ਰੈਲ ਨੂੰ ਹਨੂੰਮਾਨ ਜਨਮ ਉਤਸਵ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਸ਼ੋਭਾ ਯਾਤਰਾ ਦੇ ਉਪਲਕਸ਼ ਦੇ ਵਿੱਚ ਸੀਗਾ ਵੀ ਉਸ ਸ਼ੋਭਾ ਯਾਤਰਾ ਨੂੰ ਕਿਸ ਤਰ੍ਹਾਂ ਭਵਯ ਬਣਾਇਆ ਜਾਵੇ। ਅੱਜ ਕਾਫੀ ਸਾਡੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਪਿੰਡਾਂ 'ਚੋਂ ਵੀ ਆਏ ਨੇ, ਨੀਲਮ ਹਰੀ ਆਏ ਨੇ, ਕਾਲੇ ਹਰੀ ਆਏ ਨੇ ਕਰਾਲਾਂ ਤੋਂ, ਹੋਰ ਵੀ ਕਾਫੀ ਸਾਡੇ ਮੈਂਬਰ ਹੈ ਜਿਨ੍ਹਾਂ ਨੇ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਔਰ ਅਸੀਂ ਇਹਨਾਂ ਦੇ ਵਿਚਾਰਾਂ ਨੂੰ ਅੱਗੇ ਲਾਗੂ ਕਰਦੇ ਹੋਏ ਉਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਨੂੰ ਚਲਾਵਾਂ।